ਅੱਜ ਗੁਰਸਾਹਿਬ ਸਕੂਟਰੀ ਚਲਾਉਣ ਲੱਗਿਆ। ਇੱਥੋਂ ਸਟਾਰਟ ਹੋ ਜਾਂਦਾ ਇੱਥੇ ਦਾ ਬਾਜ਼ਾਰ। ਦੀਵਾਲੀ ਕਰਕੇ ਸਾਰੀਆਂ ਦੁਕਾਨਾਂ ਮੂਹਰੇ ਡੈਕੋਰੇਸ਼ਨ। ਗੱਠਾ ਬੰਬ ਕਹਿੰਦੇ ਸਾਡੇ ਏਰੀਏ 'ਚ ਤਾਂ। ਵਾਹ,
ਇਹ ਤਿਆਰੀ ਚੱਲ ਰਹੀ ਖਤਰਨਾਕ।
ਲੜੀਆਂ ਲਾਉਣ ਦੀ।
ਉੱਥੇ ਆਪਾਂ ਚੱਲ ਗੁਰੂ ਘਰ ਜਾ ਆਉਂਦੇ ਹਾਂ ਨਾ, ਗੁਰੂ ਘਰ ਮਨਾਉਂਦੇ ਉੱਥੇ ਜ਼ਿਆਦਾ ਦੀਵਾਲੀ।
ਹਾਂ, ਉੱਥੇ ਗੁਰੂ ਘਰੇ ਮਨਾਉਂਦੇ ਜ਼ਿਆਦਾ।
ਉੱਥੇ
ਕੱਲ ਜੀ ਸਾਰਿਆਂ ਨੂੰ ਗਾਇਸ, ਅੱਜ ਮੈਂ ਖੇਲੂੰਗਾ ਕ੍ਰਿਕਟ, ਬਾਅਦ ਚ ਜਾਊਂਗੇ ਬਾਜ਼ਾਰ, ਉਹ ਘੁੰਮੂੰਗੇ, ਮਜ਼ਾ ਆਊਗਾ।
ਗੁਰਸਾਹਿਬ ਬਾਅਦ ਚ ਬਾਜ਼ਾਰ ਘੁੰਮ ਕੇ ਆਊਗਾ। ਦੀਵਾਲੀ ਦੀਆਂ ਇੱਥੇ ਰੌਣਕਾਂ ਲੱਗੀਆਂ ਵੀਆਂ।
ਹਮ।
ਗੁਰਸਾਹਿਬ, ਇੰਡੀਆ ਵਧੀਆ ਲੱਗਿਆ ਤੇਰਾ, ਪੰਜਾਬ 'ਚ ਲੱਗਦਾ ਕਿ ਇਟਲੀ ਲੱਗਦਾ ਜ਼ਿਆਦਾ?
ਪੰਜਾਬ ਚ
ਪੰਜਾਬ 'ਚ ਲੱਗਦਾ। ਇੱਥੇ ਖੁੱਲਾ ਖੁੱਲਾ ਜ਼ਿਆਦਾ ਹਨਾ। ਉੱਥੇ ਇਹ ਫੁੱਟਬਾਲ ਖੇਲਦਾ ਤਾਂ ਇੱਥੇ ਕ੍ਰਿਕਟ ਖੇਲਦਾ। ਬਾਅਦ ਚ ਆਪਾਂ ਬਾਜ਼ਾਰ ਜਾਵਾਂਗੇ। ਗੁਰਸਾਹਿਬ ਨੇ ਸਕੂਟਰ ਵੀ ਸਿੱਖ ਲਈ ਇੱਥੇ ਆ ਕੇ, ਥੋੜੀ ਥੋੜੀ ਟ੍ਰੇਨਿੰਗ ਚੱਲ ਰਹੀ ਇਹਦੀ ਸਕੂਟਰ ਦੀ ਸਿੱਖਣ ਦੀ।
ਹਾਂ,
ਪਾਪਾ ਨਾਲ ਚਲਾਈ ਇਹਨੇ ਪੂਰੀ। ਬਾਅਦ ਚ ਆਪਾਂ ਬਾਜ਼ਾਰ ਦਾ ਜਾਵਾਂਗੇ। ਆਹ ਲੱਗੇ ਮੈਂ ਸਾਡੇ ਘਰ ਅਮਰੂਦ ਛੋਟੇ ਛੋਟੇ ਆਲੇ।
ਉਹ ਜਾਣਾ।
ਆਪਾਂ ਨੇ ਲੜੀਆਂ ਵੀ ਲਾਉਣੀਆਂ ਹਲੇ, ਠੀਕ ਆ, ਆ ਕੇ ਲਾਉਣੇ ਆ।
ਚੱਲ ਦੇਖਦੇ ਆ। ਗਾਇਸ, ਅੱਜ ਤੈਨੂੰ ਮੈਂ ਚਲਾ ਕੇ ਦਿਖਾਉਂਦਾ ਸਕੂਟਰੀ।
ਅੱਜ ਗੁਰਸਾਹਿਬ ਸਕੂਟਰੀ ਚਲਾਉਣ ਲੱਗਿਆ ਆਪਣੇ ਪਾਪਾ ਨਾਲ, ਦਿਖਾਉਣੇ ਤੁਹਾਨੂੰ ਇਹਨੇ ਕਿੰਨੀ ਕੁ ਸਿੱਖੀ ਆ, ਠੀਕ ਆ।
ਹੂੰ ਬਣਾਉਂਦੇ ਨੇ ਹੌਲੀ, ਦੇਖਾਂਗੇ ਪੈਸਾ ਲਾਉਂਗੇ।
ਪਤਾ ਤਾਂ ਬਹੁਤ ਵਧੀਆ ਸਿੱਖ ਲਈ ਸਕੂਟਰੀ ਹੈ।
ਚੱਲ ਤਾਂ ਸੌਖੀ ਓ ਆ, ਜਿਹਨੂੰ ਸਾਈਕਲ ਚਲਾਣੀ ਆ ਗਈ, ਸਕੂਟਰੀ ਵੀ ਆ ਗਈ, ਮਾੜਾ ਮੋਟਾ ਚੱਲ ਹੁੰਦਾ।
ਹਾਂ, ਵਧੀਆ ਚਲਾਉਣੀ। ਅੱਜ ਆਪਾਂ ਨੇ ਲੜੀਆਂ ਵੀ ਫਿੱਟ ਕਰਨੀ ਆਪਣੀਆਂ, ਦਿਖਾਉਣੇ ਤੁਹਾਨੂੰ ਕੋਠੇ 'ਤੇ ਜਾ ਕੇ ਕਿਵੇਂ ਦੀਆਂ ਲੱਗਦੀਆਂ ਬਾਅਦ ਵਿੱਚ, ਠੀਕ ਆ।
ਹੂੰ ਠੀਕ।
ਗੁਰਸਾਹਿਬ, ਤਿਆਰੀ ਚੱਲ ਰਹੀ ਹੈ
ਹੂੰ, ਦਿਖ ਰਿਹਾ ਤਿਆਰੀ, ਖਤਰਨਾਕ ਤਿਆਰੀ ਚੱਲ ਰਹੀ
ਕਾਹਦੀ ਤਿਆਰੀ ਚੱਲ ਰਹੀ ਖਤਰਨਾਕ?
ਲੜੀਆਂ ਲਾਉਣ ਦੀ।
ਲੜੀਆਂ ਦੀ।
ਆਪੇ ਲਾ ਦੇਣੀ ਆ, ਦੇਖੀ ਮੈਂ ਸਾਰੀਆਂ।
ਹੂੰ, ਵਧੀਆ ਲਾਣੀਆਂ ਚਾਹੀਦੀਆਂ।
ਤੇ ਬੰਬ ਵੀ ਵਜਾਉਣੇ ਆ।
ਬੰਬ ਵਜਾਉਂਗੇ, ਬੰਬ ਲੈਣੇ ਆ ਹਰੇ, ਫਿਰ ਵਜਾਉਂਗੇ।
ਬੰਬ ਵਜਾਉਣੇ ਨੇ ਪੂਰੇ ਦੀਵਾਲੀ ਨੂੰ
ਹੁਣ ਸਾਰੀਆਂ ਹੇਠਾਂ ਲੈ ਜਾਣੀਆਂ, ਦੇਖ ਬਈ।
ਸਾਰੀਆਂ। ਇੱਕ ਆਪਾਂ ਨੇ ਨੀਚੇ, ਬਾਕੀ ਲੰਬੀਆਂ ਲੰਬੀਆਂ ਐਦਾਂ ਲੰਬੀਆਂ ਲੰਬੀਆਂ ਲਾਉਂਗੇ, ਇਹਦੇ ਆਲੇ ਦੁਆਲੇ ਹੋ ਜਾਣੀ ਆਪਣੀ।
ਜਾ ਜਾ ਹੇਠਾਂ।
ਆ ਦੇਖੋ ਬਾਈ, ਸੈਟਿੰਗ ਹੋ ਰਹੀ ਆ ਲੜੀਆਂ ਦੀ। ਦੇਖਣਾ ਚਾਹੀਦਾ ਘਰ। ਉਹ ਭਾਈ, ਹਰਾ ਰੰਗ ਵੀ ਆ ਗਿਆ ਹੁਣ।
ਹੁਣ ਦੇਖ ਕਿੰਨੀ ਦੂਰ ਰੱਖਣੀ ਆ।
ਵਧੀਆ ਮੌਸਮ ਬੜਾ ਵਧੀਆ ਹੋਇਆ ਹੋਇਆ ਅੱਜ ਦਾ।
ਮੋਰਿੰਡੇ ਬਾਜ਼ਾਰ ਦੀ ਰੌਣਕ ਦੀਵਾਲੀ ਦੀ। ਇਹ ਮੋਰਿੰਡੇ ਸ਼ਹਿਰ ਦਾ ਲਾਈਟਾਂ ਵਾਲਾ ਚੌਂਕ ਇੱਥੋਂ ਸਟਾਰਟ ਹੋ ਜਾਂਦਾ ਹੈ, ਇੱਥੇ ਦਾ ਬਾਜ਼ਾਰ। ਦੀਵਾਲੀ ਕਰਕੇ ਸਾਰੀਆਂ ਦੁਕਾਨਾਂ ਮੂਹਰੇ ਡੈਕੋਰੇਸ਼ਨਾਂ ਕੀਤੀਆਂ ਹੋਈਆਂ।
ਕਾਲਜ ਵਾਲੀ ਰੋਡ ਨੂੰ ਮੁੜ ਗਈ। ਸਾਨੂੰ ਤਾਂ ਇੱਥੇ ਹੀ ਉਤਾਰਤੀ ਹੈ ਬੱਸ।
ਪੂਰੀ ਰੌਣਕ ਲੱਗੀ ਹੋਈ ਆ ਨਾ ਬਾਜ਼ਾਰ 'ਚ, ਦੁਕਾਨਾਂ ਮੂਹਰੇ ਦੀਵਾਲੀ ਦੀ ਸੇਲਾਂ ਲੱਗੀਆਂ ਹੋਈਆਂ। ਦੀਵਾਲੀ ਕਰਕੇ ਸਾਰੀਆਂ ਦੁਕਾਨਾਂ ਵਾਲੀਆਂ ਨੇ ਸੇਲਾਂ ਲਾਈਆਂ ਹੋਈਆਂ। ਗੁਰਸਾਹਿਬ ਨੇ ਕੀ ਸ਼ਾਪਿੰਗ ਕਰਨੀ ਗੁਰਸਾਹਿਬ ਅੱਜ?
ਮੈਨੂੰ ਨਹੀਂ ਪਤਾ ਹੈਗਾ, ਉਹ ਦੇਖੂੰਗੀ।
ਹਲੇ ਸੋਚਣਾ ਹੈ। ਉਦਣ ਨਾਲੋਂ ਜ਼ਿਆਦਾ ਹੋ ਗਿਆ ਰਸ਼ ਅੱਜ, ਹਨਾ?
ਹੂੰ, ਵਧਣਾ ਹੀ ਆ ਹੁਣ।
ਪਹਿ- ਪਹਿਲਾਂ ਨਾਲੋਂ ਉਦਣ ਜਿੱਦਣ ਆਏ ਤੇ ਉਦਣ ਨਹੀਂ ਦੀ ਇੰਨੀਆਂ ਦੁਕਾਨਾਂ ਲੱਗੀਆਂ ਹੋਈਆਂ।
ਇੱਥੇ ਵੀ ਭਰਿਆ ਵਾ ਹੋਣਾ।
ਆਹ ਪਰਸ ਲੱਗੇ ਹੋਏ, ਕੱਪੜਿਆਂ ਦੀ ਸੇਲ ਲੱਗੀ ਹੋਈ ਹੈ ਸਾਰੇ।
ਤੇ ਘੁੰਮਿਆ ਹੈਂ ਗੁਰਸਾਹਿਬ?
ਘੁੰਮ ਲਿਆ ਬਾਜ਼ਾਰ ਆਪਾਂ ਮਾਰਕੀਟ ਘੁੰਮ ਲਿਆ।
ਬਾਜ਼ਾਰ ਮਾਰਕੀਟਾਂ ਘੁੰਮਿਆ ਸਾਰੀਆਂ, ਪੂਰਾ ਰੰਗ ਤਮਾਸ਼ਾ ਲੱਗਿਆ ਵਾ।
ਵਧੀਆ
ਮੈਂ ਵੀ ਕਰ ਲਈ ਥੋੜੀ ਸ਼ਾਪਿੰਗ, ਰਸ਼ ਹੀ ਬਹੁਤ ਆ।
ਵਧੀਆ ਵਧੀਆ ਸੂਟ ਲਓ ਬਾਈ ਇੱਥੇ।
ਗੁਰਸਾਹਿਬ ਨੇ ਵੀ ਕਰਨੀ ਆ ਹਲੇ ਤਾਂ।
ਹੂੰ ਮੈਂ ਤਾਂ ਮੋਰਿੰਡੇ ਕਰੂੰਗਾ ਉੱਥੇ। ਗਾਇਸ, ਮੈਂ ਬਾਜ਼ਾਰ ਤੋਂ ਲਿਆ ਗੱਠਾ ਬੰਬ, ਨੂੰ ਵਜਾ ਕੇ ਦੇਖਦਾ। ਤੁਹਾਡੀ ਭਾਸ਼ਾ ਦੱਸਿਓ ਉਹਨੂੰ ਕਿਆ ਕਹਿੰਦੇ ਆ।
ਗੱਠਾ ਬੰਬ ਕਹਿੰਦੇ ਸਾਡੇ ਏਰੀਏ 'ਚ ਤਾਂ।
ਹੂੰ
ਦਿਖਾਈ ਬੰਬ, ਦਿਖਾ ਦੇ ਪਹਿਲਾਂ। ਜੇ ਦੇਖੋ ਛੋਟੇ ਛੋਟੇ।
ਛੋਟੇ ਛੋਟੇ ਨਹੀਂ ਹੈ, ਬੜੇ ਵਾਲੇ ਆ ਇਹ।
ਗੁਰਸਾਹਿਬ ਤੈਨੂੰ ਗੁਰਸਾਹਿਬ ਤੈਨੂੰ ਯਾਦ ਆ ਤੂੰ ਬਜਾਇਆ ਕਰਦਾ ਤਾਂ? ਭੁੱਲਿਆ ਤਾਂ ਨਹੀਂ?
ਇਹ ਉਹ ਵਾਲੇ ਨਹੀਂ ਹੈਗੇ, ਉਹ ਤੇ ਬੜੇ ਆ ਇਹ, ਉਹ ਜ਼ਿਆਦਾ ਛੋਟੇ ਆ।
ਥੋੜੇ ਆਇਓ ਜਾ ਛੋਟੇ
ਨਾ, ਇਹ ਜ਼ਿਆਦਾ ਬੜੇ ਆ।
ਬੜੇ ਆ। ਠੀਕ ਆ, ਚੱਲ ਮਾਰ ਕੇ ਦਿਖਾ ਫਿਰ। ਵੱਜਿਆ ਨਹੀਂ,
ਕਈ ਵਾਰ ਖੁਸ਼ੀ ਨਿਕਲ ਜਾਂਦੀ, ਤੁਹਾਨੂੰ ਪਤਾ ਹੀ ਹੈ, ਦੇਖ ਲੈ।
ਫਿਸ ਹੋ ਜਾਂਦਾ ਕਈ ਵਾਰ।
ਹੂੰ ਫਿਰ ਤਾਂ ਬਚਾਉਂਦੇ ਆ। ਇਹ ਵੀ ਫੁੱਟੇ ਕਈ ਇੱਕ ਵਾਰ ਬਹੁਤ ਖੜਕਾ ਕਰਿਆ।
ਇਹ ਹੌਲੀ ਵੱਜਿਆ। ਹੂੰ ਵਾਹ,
ਦੁਬਾਰਾ ਨਾ ਮਾਰ ਕੇ ਦੇ ਦੁਬਾਰਾ।
ਇਹ ਕੰਪਲੀਟ ਕਰਤੀਆਂ ਆਪਾਂ ਨੇ ਲੜੀਆਂ ਪੂਰੀਆਂ।
ਲੜੀਆਂ।
ਬਾਕੀ ਦੇਖਦੇ ਹਾਂ ਹੁਣ ਪਰਸੋਂ ਦੀ ਦੀਵਾਲੀ ਹੈ, ਵਿੱਚੇ ਕੱਲ੍ਹ ਨੂੰ ਕਹੀ ਜਾਂਦੇ ਆ, ਇੱਕੀ ਦੀ ਵੀ ਕਹੀ ਜਾਂਦੇ ਆ, ਬਾਈ ਦੀ ਵੀ ਨਾ, ਵੀਹ ਤੇ ਇੱਕੀ।
ਇੱਕੀ ਦੀ ਆ ਵੈਸੇ ਬੰਦੀ ਛੋੜ ਦੇ ਬਸ।
ਹੂੰ
ਆਲੇ ਦੁਆਲੇ ਸਾਰੇ ਘਰਾਂ ਨੇ ਲਾਤੀਆਂ, ਇੱਥੇ ਸਾਡੇ ਗੁਆਂਢ ਵਿੱਚ ਵੀ।
ਉਹ ਗੁਰਦੁਆਰਾ ਸਾਹਿਬ ਤੋਂ ਹੀ ਲੱਗੀ ਹੋਈ।
ਸਾਹਮਣੇ ਗੁਰਦੁਆਰਾ ਸਾਹਿਬ ਲੱਗੀਆਂ ਹੋਈਆਂ। ਮੰਮੀ ਸੋਹਣੀਆਂ ਲੱਗੀਆਂ,
ਬਹੁਤ ਸੋਹਣੀ ਲੱਗ ਰਹੀ ਆ।
ਵਧੀਆ ਲੱਗ ਰਹੀਆਂ, ਕਲਰਫੁੱਲ।
ਕਲਰਫੁੱਲ।
ਪਹਿਲਾਂ ਕਹਿੰਦੇ ਸੀਗੇ ਵੀ ਚਿੱਟੀਆਂ ਲਾਈਏ ਜਾਂ ਨੀਲੀਆਂ, ਕਈਆਂ ਨੇ ਕੱਲੀਆਂ ਕੱਲੀਆਂ ਵੀ ਲਾਈਆਂ ਹੋਈਆਂ।
ਕਲਰਫੁੱਲ। ਹੂੰ। ਹੂੰ।
ਮੈਨੂੰ ਰੰਗ ਬਰੰਗੀਆਂ ਸੋਹਣੀਆਂ ਲੱਗਦੀਆਂ, ਨਾਲੇ ਮੈਚ ਹੋ ਗਈਆਂ ਆਪਣੇ ਜਿਹੜੀਆਂ ਨੀਚੇ ਵਾਲੀਆਂ ਲਾਈਟਾਂ ਬਲਦੀਆਂ ਨਾ ਥੱਲੇ, ਉੱਪਰ ਵੀ ਆ ਰੰਗ ਬਰੰਗੀਆਂ, ਇਹਨਾਂ ਨਾਲ ਮੈਚ ਹੋ ਗਈਆਂ ਆਪਣੀਆਂ।
ਕਲਰਫੁੱਲ ਸੋਹਣੀ। ਬਹੁਤ ਸੋਹਣੀ ਲੱਗਦੀ ਹੈ। ਹਾਂ।
ਸੋਹਣਾ ਲੱਗ ਰਿਹਾ ਐਨ ਪੂਰਾ ਘਰ।
ਅਗਲੀ ਵਾਰ ਚਿੱਟੀਆਂ ਲਾ ਲਿਓ।
ਫੇਰ ਡਿਜ਼ਾਈਨ ਚੇਂਜ ਕਰ ਲੂੰਗੇ।
ਨਹੀਂ, ਕਲਰਫੁੱਲ ਹੈ, ਸੋਹਣਾ ਲੱਗ ਰਿਹਾ।
ਪੂਰੀ ਵਧੀਆ ਲੱਗ ਰਿਹਾ। ਅੱਜ ਵੀ ਦੇਖ ਲਾ ਲੋਕਾਂ ਨੇ ਦੀਵਾਲੀ ਸ਼ੁਰੂ ਕਰਤੀ, ਬੰਬ ਪਟਾਕੇ ਪੂਰੇ ਵੱਜ ਰਹੇ।
ਦੀਵਾਲੀ ਦਾ ਹਫ਼ਤਾ ਚੱਲੀ ਜਾਂਦੀ ਹੈ।
ਹਾਂ ਤਾਂ ਇੱਕ ਇੱਥੇ ਪਤਾ ਲੱਗਦਾ ਹਨਾ ਤਿਉਹਾਰਾਂ ਦਾ ਵੀ ਤਿਉਹਾਰ ਹੈ।
ਹਾਂ, ਬਾਹਰ ਉੱਤੇ ਦਾ ਉੱਥੇ ਤਾਂ ਆਪਾਂ ਚੱਲ ਗੁਰੂ ਘਰ ਜਾ ਆਉਂਦੇ, ਮੱਥਾ ਟੇਕ ਆਉਂਦੇ ਆ।
ਹਾਂਜੀ,
ਬਾਕੀ ਦਾ ਰੌਣਕ ਮੇਲਾ ਇੱਥੇ ਹੀ ਆ।
ਇੱਥੇ ਹੀ ਆ।
ਬਾਜ਼ਾਰ 'ਚ ਦੇਖੇ ਕਿੰਨੀ ਭੀੜ ਆ।
ਬਾਜ਼ਾਰ 'ਚ ਬਹੁਤ ਰਸ਼ ਤਾ।
ਹੂੰ ਚਲੋ ਇੱਥੇ ਵੀ ਵਧੀਆ ਦੀਵਾਲੀ, ਮੈਂ ਕਿਹਾ ਉੱਥੇ ਵੀ ਵਧੀਆ। ਚੱਲ ਉੱਥੇ ਦੇ ਹਿਸਾਬ ਨਾਲ ਆਪਾਂ ਨੂੰ ਉੱਥੇ ਵੀ ਵਧੀਆ ਲੱਗਦੀ ਆ, ਇੱਥੇ ਦੇ ਹਿਸਾਬ ਨਾਲ ਇੱਥੇ ਚਲੋ।
ਹਾਂ ਜੀ।
ਉੱਥੇ ਆਪਾਂ ਚੱਲ ਗੁਰੂ ਘਰ ਜਾ ਆਉਂਦੇ ਹਾਂ ਨਾ, ਗੁਰੂ ਘਰ ਮਨਾਉਂਦੇ ਉੱਥੇ ਜ਼ਿਆਦਾ ਦੀਵਾਲੀ।
ਹਾਂ ਜੀ, ਉੱਥੇ ਗੁਰੂ ਘਰੇ ਮਨਾਉਂਦੇ ਜ਼ਿਆਦਾ।
ਉੱਥੇ ਉੱਦਾਂ ਆਪਾਂ ਘਰ ਨਹੀਂ ਵਜਾ ਸਕਦੇ ਪਟਾਕੇ ਪਟੂਕੇ।
ਪਰਮਿਸ਼ਨ ਲੈਣੀ ਪੈਂਦੀ ਆ ਨਾ ਨਾਲੇ ਫਿਰ ਗੁਰਦੁਆਰਾ ਸਾਹਿਬ ਪਰਮਿਸ਼ਨ ਲੱਤੀ ਵੀ ਹੁੰਦੀ ਆ।
ਹੂੰ,
ਇਹ ਗੱਲ ਦਾ ਫਰਕ ਪੈ ਜਾਂਦਾ।
ਇਹ ਤਾਂ ਹੈ।
ਇਹਦਾ ਤੁਸੀਂ ਤਾਂ ਭਾਈ ਪੂਰੇ ਕਾਰੀਗਰ ਆ, ਸੋਹਣੇ ਲੱਗ ਰਹੀਆਂ।
ਹੋਰ ਹੋਰ।
ਤੁਹਾਨੂੰ ਆ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ। Bye bye.